ਪੰਜਾਬ ਦੇ ਲਗਭਗ 23 ਜ਼ਿਲ੍ਹੇ ਜਿਹੜੇ ਆ ਹੜ੍ਹ ਪ੍ਰਭਾਵਿਤ ਦਿਖਾਈ ਦੇ ਰਹੇ ਆ। ਕਾਫੀ ਜਿਹੜਾ ਡੈਮੇਜ ਹੈ ਉਹ ਪੰਜਾਬ ਦੇ ਵਿੱਚ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪਾਣੀ ਦੀ ਮਾਰ ਜਿਹੜੀ ਇੰਨੀ ਪਈ ਆ ਵੀ ਲੋਕਾਂ ਦੀ ਇੱਥੇ ਫਸਲਾਂ ਖਰਾਬ ਹੋ ਚੁੱਕੀਆਂ ਨੇ, ਉੱਥੇ ਘਰ ਵੀ ਜਿਹੜੇ ਆ ਉਹ ਮਤਲਬ ਕਾਫੀ ਟੁੱਟਦੇ ਹੋਏ ਦਿਖਾਈ ਦੇ ਰਹੇ। ਖਾਸ ਤੌਰ ਤੇ ਜਿਹੜੇ ਕੱਚੇ ਮਕਾਨ ਹੈ ਉਹ ਟੁੱਟਦੇ ਹੋਏ ਦਿਖਾਈ ਦੇ ਰਹੇ ਆ। ਤੇ ਅੱਜ ਇਹਨਾਂ ਦੀ ਸਾਰ ਲੈਣ ਵਾਸਤੇ ਜਿਹੜੇ ਅਦਾਕਾਰ, ਫਿਲਮੀ ਅਦਾਕਾਰ Sonu Sood ਜਿਹੜੇ ਆ Firozpur ਪਹੁੰਚੇ ਆ ਤੇ ਉਹ ਲੋਕਾਂ ਨਾਲ ਵੀ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਆ ਤੇ ਲੋਕਾਂ ਨੂੰ ਵੀ ਜਿਹੜਾ ਵੀ ਆਸ਼ਵਾਸਨ ਵੀ ਦੇ ਰਿਹਾ ਵੀ ਉਹਨਾਂ ਵੱਲੋਂ ਹਰ ਜਿਹੜੀ ਸੰਭਵ ਹੈ ਉਹ ਮਦਦ ਕੀਤੀ ਜਾਏਗੀ ਤੇ ਲੋਕਾਂ ਦੂਜਿਆਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਵੀ ਉਹ ਵੀ ਜਿਹੜੀ ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰਨ, ਕਿਉਂਕਿ ਹੁਣ ਤਾਂ ਜਿਹੜਾ ਪਾਣੀ ਆਉਣ ਕਰਕੇ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ, ਲੇਕਿਨ ਪਾਣੀ ਜਦੋਂ ਉਤਰੇਗਾ ਉਦੋਂ ਸਭ ਤੋਂ ਵੱਡਾ ਚੈਲੰਜ ਹੁੰਦਾ ਅੱਜ ਖਾਸ ਤੌਰ ਤੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਤੇ ਜਾਂ ਜਿਨ੍ਹਾਂ ਦੇ ਮਕਾਨਾਂ ਵਿੱਚ ਤਰੇੜਾਂ ਆਉਂਦੀਆਂ ਜਾਂ ਕੱਚੇ ਮਕਾਨ ਹੁੰਦੇ ਆ ਉਹ ਟੁੱਟਦੇ ਆ, ਉਹਨਾਂ ਵਾਸਤੇ ਵੱਡੀਆਂ ਮੁਸ਼ਕਲਾਂ ਆਉਂਦੀਆਂ ਨੇ। ਜਿਹਨੂੰ ਦੇਖਦੇ ਹੋਏ ਉਹਨਾਂ ਨੇ ਸਾਰੇ ਜਿਹੜੇ ਇੱਥੇ ਪਹੁੰਚੇ ਆਸ਼ਵਾਸਨ ਦਿੱਤਾ ਵੀ ਮਤਲਬ ਕਿ ਲੋਕਾਂ ਨੂੰ ਵੀ ਇਹਨਾਂ ਵੱਲੋਂ ਜਿਹੜੀ ਆ ਹਰ ਸੰਭਵ ਮਦਦ ਜਿਹੜੀ ਆ ਲੋਕਾਂ ਦੀ ਕੀਤੀ ਜਾਏਗੀ। ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਅੱਜ ਲੈ ਕੇ ਆਏ ਆ ਤੇ ਉਹ ਵੀ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵੰਡਿਆ ਗਿਆ। ਤੇ ਵੀ ਕਹਿ ਸਕਦੇ ਹਾਂ ਵੀ ਜਿਹੜੇ ਅਦਾਕਾਰ ਨੇ ਹੁਣ ਉਹ ਖੁੱਲ੍ਹ ਕੇ ਜਿਹੜੇ ਪੰਜਾਬ ਦੇ ਲੋਕਾਂ, ਪੰਜਾਬੀਅਤ ਦੇ ਨਾਲ ਜਿਹੜੇ ਨਾਲ ਖੜ੍ਹੇ ਹੋਏ ਦਿਖਾਈ ਦੇ ਰਹੇ ਆ ਤੇ ਵੱਡੇ ਜਿਹੜੇ ਨੇ ਫੈਸਲੇ ਵੀ ਲੈ ਰਹੇ ਆ ਵੀ ਤਾਂ ਜੋ ਕਾਫੀ ਜਿਹੜਾ ਸਮਾਨ ਹੈ ਲੋਕਾਂ ਤੱਕ ਪਹੁੰਚਾਇਆ ਜਾ ਸਕੇ, ਕਿਉਂਕਿ ਵੱਡਾ ਡੈਮੇਜ ਹੈ, ਵੱਡਾ ਜਿਹੜਾ ਪਾਣੀ ਕਰਕੇ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਤਾਂ ਸ਼ਾਇਦ ਨਹੀਂ ਹੋ ਸਕਦੀ, ਲੇਕਿਨ ਕੋਸ਼ਿਸ਼ਾਂ ਇਹ ਹੈ ਵੀ ਲੋਕਾਂ ਦੀ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ।
ਇੱਕ ਮਕਸਦ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਫਲੱਡਸ ਦੇ ਕਾਰਨ ਜਿਹੜੇ ਨੁਕਸਾਨ ਹੋਏ ਆ, ਉਹ ਪਰਿਵਾਰਾਂ ਨੂੰ ਜਾ ਕੇ ਮਿਲਿਆ ਜਾਏ ਔਰ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਹੈ ਉਹਨਾਂ ਨੂੰ ਸਮਝ ਕੇ ਕੋਸ਼ਿਸ਼ ਕੀਤਾ ਜਾਏ ਕਿ ਜ਼ਰੂਰਤਾਂ ਪੂਰੀਆਂ ਹੋਣ।
ਸਰ, ਕਿੱਦਾਂ ਦੇ ਹਾਲਾਤ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਬਣੇ ਹੈਗੇ ਨੇ, 23 ਦੇ 23 ਜ਼ਿਲ੍ਹੇ ਅਫੈਕਟਡ ਹੋਏ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਮੈਨੂੰ ਲੱਗਦਾ ਕਿ ਬਹੁਤ ਵੱਡਾ ਚੈਲੰਜ ਹੈ। ਮੈਂ ਤਾਂ ਜਦੋਂ ਰਾਸਤੇ 'ਚ ਆ ਰਿਹਾ, ਤੁਸੀਂ ਵੀ ਸਾਰੇ ਆਏ ਹੋ, ਤੁਹਾਨੂੰ ਵੀ ਪਤਾ ਕਿੰਨੀ ਮੁਸ਼ਕਿਲਾਂ ਨਾਲ ਆਏ। ਤੁਸੀਂ ਸੋਚੋ ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ ਆਲਰੇਡੀ, ਉਹਨਾਂ ਲਈ ਕਿੰਨਾ ਮੁਸ਼ਕਿਲ ਹੈ। ਤਾਂ ਬਹੁਤ ਵੱਡਾ ਚੈਲੰਜ ਹੈ ਔਰ ਇਹ ਤਾਂ ਪਾਣੀ ਦਾ ਸਤਰ ਹੁਣ ਉੱਚਾ ਹੈਗਾ, ਤਾਂ ਜਦੋਂ ਨੀਚੇ ਆਊਗਾ ਉਦੋਂ ਹੋਰ ਜ਼ਿਆਦਾ ਮੈਨੂੰ ਲੱਗਦਾ ਕੰਮ ਤੇ ਰਿਸਪੌਂਸਿਬਿਲਿਟੀਜ਼ ਵਧਣਗੀਆਂ। ਤੇ ਇਹੀ ਰਹੂਗਾ ਕਿ ਪੂਰੀਆਂ ਜਿਹੜੇ ਇੱਥੋਂ ਦੇ ਪੰਚ ਨੇ, ਸਰਪੰਚ, ਜਿਹੜੇ ਵੀ ਹੈਡਸ ਨੇ, ਉਹ ਕੁਛ ਨਾ ਕੁਛ ਲਿਸਟਾਂ ਬਣਾਉਂਦੇ ਰਹਿਣ ਜ਼ਰੂਰਤਮੰਦ ਪਰਿਵਾਰਾਂ ਦੀਆਂ, ਉਹਨਾਂ ਦੀ ਕੀ ਕੀਆਂ ਜ਼ਰੂਰਤਾਂ ਹੈ, ਤਾਂ ਕਿ ਆਪਾਂ ਉਹਨਾਂ ਨੂੰ ਪੂਰਾ ਕਰ ਸਕੀਏ। ਕਿਉਂਕਿ ਤੁਸੀਂ ਦੇਖਦੇ ਹੋ ਰਾਸ਼ਨ ਵਗੈਰਾ ਤਾਂ ਵੈਸੇ ਹੀ ਬਹੁਤ ਆ ਚੁੱਕਿਆ, ਉਹਦੀ ਉਨੀ ਲੋੜ ਨਹੀਂ ਹੈ, ਪਰ ਲੋੜ ਉਹ ਚੀਜ਼ਾਂ ਦੀ ਨੇ ਜਿਹੜੀ ਹੁਣ ਸਾਨੂੰ ਹੌਲੀ ਹੌਲੀ ਪਤਾ ਲੱਗਣੀਆਂ ਸ਼ੁਰੂ ਹੋਣਗੀਆਂ।
ਸਰ, ਤੁਸੀਂ ਵੀ ਪਾਣੀ ਦੇ ਵਿੱਚੋਂ ਲੰਘ ਕੇ ਆਏ ਹੋ, ਕਈ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਦੇ ਹਾਲਾਤਾਂ ਨੂੰ ਕਿ ਕਿੰਨਾ ਕੁ ਔਖਾ?
ਅੱਜ ਪਿੰਡ ਦੇ ਲੋਕਾਂ ਵਾਸਤੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਤੁਸੀਂ ਆਸ਼ਵਾਸਨ ਦੇਣਾ?
ਦੇਖੋ, ਮੈਂ ਅੱਜ ਮੈਨੂੰ ਇੱਥੇ ਪਤਾ ਚੱਲਿਆ ਸੀ ਕਿ ਇੱਥੇ ਗੱਦੇ ਹੋਣ, ਕੰਬਲ ਹੋਣ, ਕੁਛ ਐਸੀਆਂ ਕਿਟਸ ਜਿਹੜੀਆਂ ਰੋਜ਼ਮੱਰਾ ਦੀ ਜ਼ਰੂਰਤਾਂ ਹੁੰਦੀਆਂ, ਜਿਵੇਂ ਸੈਨੀਟਰੀ ਪੈਡਸ ਹੋਣ ਜਾਂ ਫਿਰ ਹੋਰ ਬਹੁਤ ਸਮਾਨ ਜਿਹੜਾ ਜਿਹੜਾ ਹਰ ਰੋਜ਼, ਕੋਈ ਮੱਛਰਦਾਨੀਆਂ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਹਰ ਪਰਿਵਾਰ ਨੂੰ ਲੱਗਦੀਆਂ ਹੀ ਲੱਗਦੀਆਂ। ਅਸੀਂ ਫੋਨ ਕਰਕੇ ਵੀ ਪਤਾ ਲਗਾਉਂਦੇ ਹਾਂ, ਹਰ ਪਿੰਡਾਂ ਜਿਹੜੀ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਲੋੜ ਨੇ ਉਹ ਵਾਲੀਆਂ ਚੀਜ਼ਾਂ ਲੈ ਕੇ ਜਾਈਏ, ਐਵੇਂ ਨਾ ਜਸਟ ਆਪਾਂ ਸਟਾਕ ਕਰ ਦਈਏ ਤਾਂ ਕਿ ਉਹ ਪਈਆਂ ਰਹਿਣ। ਤੇ ਉਹਦੇ ਲਈ ਹੈ ਸਿਸਟਰ ਵੀ ਮਾਲਵਿਕਾ ਮੇਰੀ ਕਿੰਨੇ ਦਿਨਾਂ ਤੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਹੀ ਲਿਸਟਾਂ ਲੈਂਦੀ ਰਹੀ ਹੈ ਔਰ ਅੱਜ ਜਦੋਂ ਆਵਾਂਗੇ, ਜਦੋਂ ਪਰਿਵਾਰਾਂ ਨੂੰ ਮਿਲਾਂਗੇ, ਸਾਨੂੰ ਹੋਰ ਕੁਝ ਚੀਜ਼ਾਂ ਵੀ ਪਤਾ ਲੱਗਣਗੀਆਂ ਕਿ ਹੋਰ ਕੀ ਚੈਲੰਜਸ ਨੇ ਪਰਿਵਾਰਾਂ ਨੂੰ, ਤੇ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ।
ਸਰ, ਕਈ ਮਕਾਨ ਵੀ ਡੈਮੇਜ ਹੋਏ ਆ ਸਰ ਇਹ ਪਿੰਡ ਦੇ ਵਿੱਚ ਵੀ ਖਾਸ ਤੌਰ।
ਉਹ ਵੀ ਦੇਖਾਂਗੇ, ਉਹ ਪਰਿਵਾਰਾਂ ਨੂੰ ਵੀ ਮਿਲਾਂਗੇ ਔਰ ਜੋ ਬਹੁਤ ਹੀ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਕਿ ਬਹੁਤ ਔਖਾ ਹੋਣ ਵਾਲਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਉਹ ਹੈਲਪ ਕਰ ਪਾਈਏ, ਤਾਂ ਕਿ ਆਉਣ ਵਾਲੇ ਟਾਈਮ ਸਰਦੀਆਂ ਨੇ, ਪੰਜਾਬ 'ਚ ਹੋਰ ਔਖੇ ਹੋ ਜਾਣੇ ਪਰਿਵਾਰਾਂ ਨੇ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਹੈਲਪ ਜੋ ਸਾਡੇ ਤੋਂ ਬਿਹਤਰ ਹੋ ਪਾਇਆ ਉਹ ਕਰਾਂਗੇ ਔਰ ਸਾਰਿਆਂ ਨੂੰ ਮੈਨੂੰ ਲੱਗਦਾ ਮਿਲ ਕੇ ਕਰਨਾ ਚਾਹੀਦਾ ਹੈ।
ਆ ਨਾਲ ਹੀ ਹੈ ਸਰ। ਸਰ, ਉਹ ਅਪੀਲ ਕਰੋਗੇ ਹੋਰ ਵੀ ਜਿਹੜੇ ਆ ਅਦਾਕਾਰਾਂ ਨੂੰ ਵੀ ਮਤਲਬ ਇਸ ਤਰ੍ਹਾਂ ਦੀ ਮਦਦ ਕਰਨ?
ਬਿਲਕੁਲ, ਮੈਂ ਜਿੰਨੇ ਸਾਡੇ ਭਰਾ ਨੇ, ਸਾਡੀ ਇੰਡਸਟਰੀ ਤੋਂ ਹੋਣ, ਸਿੰਗਰਸ ਹੋਣ, ਕੋਈ ਵੀ ਹੋਵੇ, ਜਿਹੜਾ ਵੀ ਕਰ ਰਿਹਾ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਪਹਿਲਾਂ ਇੱਕ ਵਾਰ ਜ਼ਰੂਰ ਆਈਡੈਂਟੀਫਾਈ ਕਰੋ ਕਿ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ।
ਮੇਰਾ
ਸਿਰਫ ਭੇਜੋ ਨਾ, ਕਿਉਂਕਿ ਤੁਸੀਂ ਬੜੀ ਮਿਹਨਤ ਨਾਲ, ਬੜੇ ਦਿਲੋਂ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਪਰ ਉਹ ਸਮਾਨ ਇੱਥੇ ਸਹੀ ਇਸਤੇਮਾਲ ਨਾ ਹੋਏ, ਉਹਦਾ ਕੋਈ ਫਾਇਦਾ ਨਹੀਂ।
ਚੈਨਲ ਦਾ ਨਾਮ ਕੀ? ਦੱਸਦੇ ਬਾਅਦ ਚ।
ਸੋ ਸਾਨੂੰ ਚਾਹੀਦਾ ਕਿ ਅਸੀਂ ਸਹੀ ਤਰੀਕੇ ਨਾਲ ਉਹ ਚੀਜ਼ਾਂ ਦੀ ਮਦਦ ਕਰੀਏ ਜੋ ਉਹਨਾਂ ਨੂੰ ਲੋੜ ਹੈ। ਕਈਆਂ ਦੇ ਘਰ ਕਰੈਕ ਹੋ ਗਏ ਹੋਣ ਜਾਂ ਟੁੱਟ ਗਿਆ ਹੋਣ ਛੱਤਾਂ, ਕਈ ਪਸ਼ੂ ਕਈਆਂ ਦੇ ਰੁੜ ਗਏ ਨੇ, ਉਹਨਾਂ ਦੀ ਰੋਜ਼ੀ ਰੋਟੀ ਉੱਥੇ ਹੁੰਦੀ, ਉਹਨਾਂ ਨੂੰ ਪਸ਼ੂ ਲੈ ਕੇ ਦਿੱਤਾ ਜਾਏ ਤਾਂ ਕਿ ਉਹ ਚੱਲਦਾ ਰਹੇ। ਸਸਟੇਨੇਬਲ ਮਾਡਲ ਬਣਾਉਣਾ ਬੜਾ ਜ਼ਰੂਰੀ ਹੈ ਤਾਂ ਕਿ ਇਹ ਪਰਿਵਾਰ ਜਿਹੜੇ ਆ ਉਹ ਲੰਬੀ ਦੇਰ ਤੱਕ ਟਿਕ ਸਕਣ।
ਸਰ, ਆਹ ਫਸਲ ਤਾਂ ਖਰਾਬ ਹੋ ਗਈ, ਅਗਲੀ ਫਸਲ ਚੈਲੰਜ ਹੁੰਦੀ ਹੈ ਕਿਸਾਨਾਂ ਵਾਸਤੇ, ਕਿ ਉਹਦੇ ਵਾਸਤੇ ਵੀ ਮਤਲਬ ਕਿ ਉਹਨਾਂ ਪੈਸਾ ਹੋਏਗਾ? ਕਿਉਂਕਿ ਜੇ ਆੜ੍ਹਤੀ ਕਹਿਣ ਜਾਂ ਬੈਂਕ ਕਹਿਣ, ਹੁਣ ਉਹ ਲੋਨ ਨਹੀਂ ਦੇਣਗੇ ਕਿਉਂਕਿ ਇਹਨਾਂ ਦੀ ਫਸਲ ਤਾਂ ਸਾਰੀ ਡੈਮੇਜ ਹੋ ਚੁੱਕੀ।
ਮੈਨੂੰ ਲੱਗਦਾ ਪਹਿਲਾਂ ਤਾਂ ਜਿਹੜੇ ਸਰਕਾਰਾਂ ਤੋਂ ਜਾਂ ਲੋਨ ਜਾਂ ਜੋ ਵੀ ਉਹ ਮਾਫ ਹੋਣੇ ਬੜੇ ਜ਼ਰੂਰੀ ਹੈ ਇਹਨਾਂ ਦੇ, ਕਿਉਂਕਿ ਸਾਰਿਆਂ ਨੇ ਦੇਖਿਆ ਕਿ ਇੱਕ ਵਾਰ ਇੱਕ ਸਾਲ ਕਿਸਾਨ ਪਿੱਛੇ ਰਹਿ ਜਾਏ, ਉਹਨੂੰ ਉੱਠਣ ਲੱਗੇ ਕਈ ਸਾਲ ਲੱਗ ਜਾਂਦੇ। ਪਹਿਲਾਂ ਉਹ ਮਾਫ ਹੋਣੇ ਚਾਹੀਦੇ ਔਰ ਫਿਰ ਸਰਕਾਰ ਨੂੰ ਐਸੀ ਸਕੀਮ ਜ਼ਰੂਰ ਦੇਣੀ ਚਾਹੀਦੀ ਹੈ ਜਿੱਥੇ ਇਹਨਾਂ ਨੂੰ ਫਸਲਾਂ ਲਈ ਜੋ ਵੀ ਇਹਨਾਂ ਨੂੰ ਚਾਹੀਦਾ ਹੈ ਉਹ ਇਹਨਾਂ ਨੂੰ ਮੁਫਤ ਮਿਲੇ ਕਿਸਾਨਾਂ ਨੂੰ, ਤਾਂ ਕਿ ਉਹ ਸਰਵਾਈਵ ਕਰ ਸਕਣ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, ਦੈਨਿਕ ਸਵੇਰਾ, Firozpur.